ਸਤਿ ਸ਼੍ਰੀ ਅਕਾਲ ਦੋਸਤੋ, ਜੋ ਕਿ ਆਮ ਆਪਾਂ ਹਰ ਰੋਜ਼ ਤੁਹਾਡੇ ਵਾਸਤੇ Punjab Pb31 channel ਤੇ ਨਵੀਆਂ-ਨਵੀਆਂ ਕੋਠੀਆਂ ਦੇ ਡਿਜ਼ਾਈਨ ਦਿਖਾਉਂਦੇ ਰਹਿੰਦੇ ਆ। ਜਿਵੇਂ ਕਿ ਜ਼ਿਆਦਾਤਰ ਨਵੇਂ ਡਿਜ਼ਾਈਨ ਬਣ ਰਹੇ ਨੇ ਕੋਠੀਆਂ ਦੇ, ਤੁਹਾਨੂੰ ਹਰ ਰੋਜ਼ ਨਵੀਂ ਕੋਠੀ ਦਾ ਆਪਾਂ ਡਿਜ਼ਾਈਨ ਦਿਖਾਉਣਾ ਆ। ਉਸੇ ਤਰ੍ਹਾਂ ਇਹ ਵੀਰ ਦੀ ਸ਼ਾਪ ਹੈਗੀ, ਜੋ ਕਿ ਕਾਫੀ ਜੋ ਕਿ ਕੰਸਟਰਕਸ਼ਨ ਨਾਲ ਸੰਬੰਧਿਤ ਸਾਰਾ ਮਟੀਰੀਅਲ ਮਿਲਦਾ ਇੱਥੋਂ। ਜੋ ਕਿ ਇਹ ਕਿੱਥੇ ਬਣੀ ਹੋਈ ਹੈ ਦੁਕਾਨ ਤੇ ਕੀ ਵੀਰ ਦਾ ਨਾਮ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ ਜੀ।
ਅਵਤਾਰ ਸਿੰਘ ਜੀ।
ਅਵਤਾਰ ਸਿੰਘ। ਕਿਹੜੇ ਪਿੰਡ ਖੜੇ ਜੀ ਆਪਾਂ ਇਹ?
ਆਪਾਂ ਪਿੰਡ ਖਾਰੇ ਬਾਈ।
ਖਾਰੇ ਜੀ।
ਇਹ ਜਿਹੜਾ ਜਵਾਹਰਕਾ ਰੋਡ ਆ, ਮਾਨਸਾ ਰੋਡ ਆ।
ਅੱਛਾ ਜੀ, ਜਵਾਹਰਕਾ।
ਉਹਦੇ ਉੱਤੇ ਆਪਣੀ ਸ਼ਾਪ ਆ।
ਠੀਕ ਹੈ ਜੀ, ਓਕੇ।
ਬਿਲਕੁਲ ਜਮਾ ਨਾਲ ਖਾਰਾ।
ਇਹ ਨਾਲ ਖਾਰਾ ਰਹਿ ਜਾਂਦਾ ਜੀ ਇੱਧਰ? ਤੇ ਇੱਧਰ ਜੀ?
ਖਾਰੇ ਤੇ ਬਰਨਾਲੇ ਦੇ ਆਪਣੇ ਵਿਚਾਲੇ ਆਪਣੀ।
ਸੰਨ ਚ।
ਹਾਂ।
ਠੀਕ ਹੈ ਜੀ। ਤੇ ਕੀ ਨਾਂ ਤੇ ਆ ਬਾਈ ਆਪਣੀ ਦੁਕਾਨ ਦਾ?
ਆਪਣਾ ਗੁਰੂ ਤੇਗ ਬਹਾਦਰ cement store.
Guru Tegh Bahadur cement store.
ਹਾਂਜੀ ਬਾਈ।
ਤੇ ਬਾਈ ਵੀ ਕੀ ਕੀ ਮਟੀਰੀਅਲ ਰੱਖਦੇ ਹੋ ਤੁਸੀਂ ਘਰਾਂ ਨਾਲ ਸੰਬੰਧਿਤ?
ਆਪਣੇ ਕੋਲੇ ਬਾਈ ਜਿਹੜਾ ਬੰਦਾ ਆਪਣਾ ਘਰ ਪਾਉਣ ਲੱਗਾ, ਕੋਠੀ ਪਾਉਣ ਲੱਗ ਗਿਆ, ਉਹਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ।
ਹਾਂਜੀ, ਠੀਕ ਹੈ ਜੀ। ਕਿਤੇ ਬਾਹਰ ਜਾਣ ਦੀ
ਕਿਤੇ ਰੇਤੀ, ਬਜਰੀ, ਸੀਮੈਂਟ, ਸਰੀਆ, ਟੂਟੀਆਂ ਦਾ ਸਮਾਨ, ਬਿਜਲੀ ਦਾ ਸਮਾਨ।
ਹਾਂਜੀ ਸਰ। ਠੀਕ ਹੈ ਜੀ। ਠੀਕ ਹੈ ਬਾਈ।
ਆਪਣੇ ਕੋਲੋਂ ਸਾਰਾ ਸਮਾਨ ਮਿਲ ਜਾਂਦਾ।
ਜਿਵੇਂ ਕਿ ਆਪਣੀ ਬਜਰੀ ਮੰਨ ਲਓ ਬਾਈ ਆਪਾਂ ਹਨਾ ਵੀ ਬਰੀਕ ਲਿਆਉਣੀ ਆ, ਮੋਟੀ ਲਿਆਉਣੀ ਆ, ਉਹ ਸਾਰੀ ਕੁਆਲਿਟੀ ਮਿਲਦੀ ਆ ਬਾਈ?
ਸਾਰੀ ਕੁਆਲਿਟੀ ਮਿਲਦੀ ਹੈ ਬਾਈ।
ਤੇ ਰੇਤਾ ਜੋ ਕਹਿ ਸਕਦੇ ਆਪਾਂ ਵੀ ਅੱਛਾ ਜੀ।
ਰੇਤੇ ਦੀਆਂ ਦੋ ਤਿੰਨ ਕੁਆਲਿਟੀਆਂ ਆਉਂਦੀਆਂ ਨੇ ਬਾਈ। ਆਨੰਦਪੁਰ ਸਾਹਿਬ ਵਾਲਾ, ਕਰਨਾਲ ਵਾਲਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੋਰ ਦਰਿਆ ਦਰੂ ਵਾਲਾ, ਦੋ ਤਿੰਨ ਆਉਂਦੇ ਨੇ।
ਦੋ ਤਿੰਨ ਆਉਂਦੇ, ਦੋਨੇ ਤਿੰਨੇ ਆਪਾਂ ਰੱਖਦੇ ਠੀਕ ਹੈ ਜੀ।
ਹਾਂ ਬਾਈ।
ਤੇ ਨੰਬਰ 2 ਤੇ ਬਾਈ ਜੇਕਰ ਆਪਾਂ ਗੱਲ ਕਰੀਏ ਵੀ ਮਤਲਬ ਇਹ ਸਮਾਨ ਮਟੀਰੀਅਲ ਦਾ ਕੋਈ ਰੇਟ ਦਾ ਕੋਈ ਕੰਪੈਰੀਜ਼ਨ, ਫਰਕ ਕੋਈ?
ਰੇਟ ਦਾ ਤਾਂ ਹੈਗੀ ਆ ਬਾਈ।
ਅੱਛਾ ਜੀ।
ਮਾਨਸਾ ਨਾਲੋਂ ਜਿਹੜਾ ਆਪਣੇ ਸ਼ਹਿਰ ਲੱਗਦਾ ਲਵੇ, ਉਹਦੇ ਨਾਲੋਂ ਆਪਣੇ ਕੋਲੇ ਰੇਟ ਘੱਟ ਰੇਟ ਤੇ ਆਪਾਂ ਦਿੰਨੇ ਆ।
ਹਾਂਜੀ ਹਾਂਜੀ। 20 ਰੁਪਏ ਦੇ ਲਈ ਘੱਟ ਹੀ ਮਿਲੂ, ਜ਼ਿਆਦਾ ਨਹੀਂ ਮਿਲਦਾ।
ਆਪਣੀ ਸੇਲ ਵੱਧ ਆ। ਆਪਣੇ ਕੋਲੇ ਸੇਲ ਵਾਲੀ ਆ।
ਠੀਕ ਹੈ ਜੀ।
ਆਪਾਂ ਘੱਟ ਰੇਟ ਤੇ ਸਮਾਨ ਦਿੰਨੇ ਆ।
ਠੀਕ ਹੈ ਬਾਈ।
ਆਪਣੇ ਕੋਲ ਗਾਹਕ ਵਾਧੂ ਗਾਹਕ ਰਹਿੰਦਾ।
ਠੀਕ ਆ ਬਾਈ, ਠੀਕ ਆ।
ਆਪਣੇ ਕੋਲ ਜਿੰਨੇ ਵੀ ਪਿੰਡ ਨੇ, ਮੇਰੇ ਕੋਲ 15 ਪਿੰਡ ਨੇ।
ਕਿੱਥੋਂ ਕੁ ਤੱਕ ਜਾਂਦਾ ਬਾਈ ਆਪਣਾ
ਇਹ 15 ਪਿੰਡ ਪੈਂਦੇ ਆ ਬਾਈ ਆਪਣੇ ਕੋਲੇ।
ਅੱਛਾ ਜੀ, 15 ਪਿੰਡਾਂ ਤੱਕ।
ਹਾਂ, ਸੱਤ ਅੱਠ ਪੰਚਾਇਤਾਂ, ਜਿਵੇਂ ਪੰਚਾਇਤਾਂ ਦੇ ਕੰਮ ਨੇ ਸਾਰੇ।
ਠੀਕ ਹੈ ਜੀ, ਮਤਲਬ ਇੱਥੋਂ ਖਾਰੇ ਤੋਂ ਆਪਾਂ ਜੇਕਰ ਮੰਨੀਏ ਤਾਂ 25-30 ਕਿਲੋਮੀਟਰ ਤੱਕ ਆਪਣਾ ਜਾਂਦਾ ਰਹਿੰਦਾ ਜੀ ਮਟੀਰੀਅਲ।
ਹਾਂ ਹਾਂ ਹੈਗੀਆਂ ਸੱਤ ਅੱਠ ਪੰਚਾਇਤਾਂ ਨੇ।
ਸੱਤ ਅੱਠ ਪੰਚਾਇਤਾਂ।
ਸਾਰੀਆਂ ਪੰਚਾਇਤਾਂ ਦਾ ਸਮਾਨ ਆਪਣੇ ਕੋਲ ਜਾਂਦਾ।
ਅੱਛਾ ਜੀ, ਸਰਕਾਰੀ ਬਿਲਡਿੰਗ ਪੈਂਦੀ ਹੈ ਜਦੋਂ ਕੋਈ, ਠੀਕ ਹੈ।
ਕੋਈ ਬਿਲਡਿੰਗ ਆ ਜਾਂ ਕੋਈ ਗਲੀਆਂ ਨਾਲੀਆਂ ਬਣਦੀਆਂ, ਸਾਰਾ ਸਮਾਨ ਆਪਣੇ ਕੋਲ ਜਾਂਦਾ ਬਾਈ।
ਗਲੀਆਂ ਨਾਲੀਆਂ ਬਣਦੀਆਂ। ਠੀਕ ਹੈ, ਠੀਕ ਹੈ ਜੀ। ਤੇ ਬਾਈ ਇਹ ਪਾਈਪਾਂ, ਇਹਦਾ ਬੋਰਾਂ ਵਗੈਰਾ ਦਾ ਸਮਾਨ ਹੈ?
ਇਹ ਬੋਰਾਂ ਦਾ ਸਮਾਨ ਵੀ ਆਪਣੇ ਕੋਲੇ, ਜਿਵੇਂ ਕਿਸੇ ਨੂੰ ਕੋਈ ਫਿਲਟਰ ਦੀ ਲੋੜ ਆ, ਪਾਈਪ ਦੀ ਲੋੜ ਆ, ਇਹਦੀ ਪਾਈਪ ਪਾਟ ਗਈ, ਸੀਵਰੇਜ ਵਾਲੀ ਪਾਈਪ ਪਾਟ ਗਈ, ਸਾਰਾ ਸਮਾਨ ਬਾਈ ਆਪਣੇ ਕੋਲੇ।
ਅੱਛਾ ਜੀ। ਠੀਕ ਹੈ ਜੀ। ਉਹ ਵੀ ਸਾਰਾ ਸਮਾਨ ਰੱਖਿਆ ਹੋਇਆ ਜੀ।
ਚਾਦਰਾਂ ਵੀ ਆਪਣੇ ਕੋਲੇ, ਜਿਵੇਂ ਕਿਸੇ ਨੇ ਕੋਈ ਹੁਣ ਪਿੱਛੇ ਤੂੜੀਆਂ ਵਾਲਿਆਂ ਲੋਕਾਂ ਨੇ ਪਾਏ ਨੇ, ਆਪਣੇ ਕੋਲ ਚਾਦਰਾਂ ਪੱਥਰ ਦੀ ਸੀਮੈਂਟਡ ਚਾਦਰਾਂ ਬਈ।
ਚਾਦਰਾਂ ਵਗੈਰਾ। ਠੀਕ ਹੈ, ਠੀਕ ਹੈ, ਸੀਮੈਂਟਡ ਚਾਦਰਾਂ। ਤੇ ਬਾਈ ਇਹ ਸਰੀਆ ਆ ਗਿਆ ਨਾ? ਸਰੀਆ ਵੀ ਦੋ ਤਿੰਨ ਕੁਆਲਿਟੀ ਦਾ ਹੋਊਗਾ ਬਾਈ?
ਦੋ ਤਿੰਨ ਕੁਆਲਿਟੀਆਂ ਬਾਈ, ਜਿਹੜਾ ਆਪਣੇ ਚੱਲਦਾ ਕਾਮਧੇਨੂ, ਜੋਤੀ।
ਹਾਂਜੀ ਹਾਂਜੀ।
ਦੋਨੇ ਆਪਣੇ ਕੋਲੇ ਬਾਈ।
ਠੀਕ ਆ, ਠੀਕ ਆ ਬਾਈ ਗੱਲ। ਤੇ ਉੱਪਰ ਉਹ ਸਾਰਾ ਪਲੰਬਿੰਗ ਦਾ ਸਮਾਨ ਵੀ ਆ ਬਾਈ ਸਾਰਾ?
ਪਲੰਬਰ ਦਾ ਸਮਾਨ ਆ ਬਾਈ ਸਾਰਾ।
ਪਲੰਬਰ ਦਾ ਸਾਰਾ। ਤੇ ਇਲੈਕਟ੍ਰੀਸ਼ੀਅਨ ਦਾ ਕਿੰਨਾ ਕੁ ਰੱਖਿਆ ਹੋਇਆ ਬਾਈ?
ਇਲੈਕਟ੍ਰੀਸ਼ੀਅਨ ਦਾ ਵੀ ਸਮਾਨ ਹੈਗਾ ਆਪਣੇ ਕੋਲੇ।
ਅੱਛਾ ਜੀ, ਠੀਕ ਆ। ਵੀ ਜਦੋਂ ਆਪਾਂ ਨੂੰ ਮਤਲਬ ਕੰਸਟਰਕਸ਼ਨ ਵੇਲੇ ਛੱਤ ਵਗੈਰਾ 'ਚ ਫੈਨ ਬਾਕਸ ਵਗੈਰਾ ਪਾਉਣ ਵੇਲੇ ਪਾਈਪਾਂ ਵਗੈਰਾ ਦੀ ਲੋੜ ਹੈ, ਉਹ ਸਾਰਾ ਹੈਗਾ ਜੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਅੰਦਰੋਂ ਦਿਖਾ ਦਿਓ, ਆਜੋ।
ਆ ਜਾਓ।
ਕਾਫੀ ਸਮਾਨ ਪਿਆ ਵੀਰੇ ਕੋਲੇ। ਦੋਸਤੋ, ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਕੋਈ ਵੀ ਕੰਸਟਰਕਸ਼ਨ ਕਰਦੇ ਹੋ, ਆਪਣਾ ਮਕਾਨ ਬਣਾਉਣਾ ਹੈ, ਤਾਂ ਤੁਸੀਂ ਕਿਸੇ ਵੀ ਟਾਈਮ ਵੀਰੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਨੇ ਆਪਣਾ ਐਡਰੈਸ ਦੱਸਿਆ ਇੱਕ ਵਾਰ ਤੁਹਾਨੂੰ, ਤੇ ਤੁਸੀਂ ਇਹਨਾਂ ਦਾ ਨੰਬਰ ਵੀ ਸਕਰੀਨ ਤੇ ਦੇਵਾਂਗੇ ਆਪਾਂ। ਕਾਫੀ ਕਾਫੀ ਦੂਰ ਤੱਕ ਇਹਨਾਂ ਦਾ ਮਟੀਰੀਅਲ ਜਾਂਦਾ ਬਾਈ ਦਾ, ਸੀਮੈਂਟ, ਰੇਤਾ ਤੇ ਜੋ ਕਿ ਬਜਰੀ ਵਗੈਰਾ। ਬਾਈ ਸੀਮੈਂਟ ਕਿਹੜਾ ਕਿਹੜਾ ਰੱਖਦੇ ਆਪਾਂ?
ਆਪਣੇ ਕੋਲੇ ਬਾਈ ਤਿੰਨ ਸੀਮੈਂਟ ਨੇ।
ਅੱਛਾ ਜੀ।
ਅਲਟਰਾਟੈਕ, ਰੋਂਗ ਸਟਰੋਂਗ ਤੇ ਜੇਕੇ ਸੁਪਰ।
ਅਲਟਰਾਟੈਕ, ਹਾਂਜੀ,
ਇਹ ਬਸ ਤਿੰਨਾਂ ਦੀ ਡਿਮਾਂਡ ਆ, ਤਿੰਨੇ ਆਪਣੇ ਕੋਲੇ ਹੈ।
ਜੇਕੇ ਸੁਪਰ, ਠੀਕ ਹੈ ਜੀ, ਠੀਕ ਆ, ਤਿੰਨੇ ਹੈਗੇ ਆ ਜੀ। ਹਾਂ, ਇਹੀ ਜ਼ਿਆਦਾਤਰ ਹੈਗਾ। ਠੀਕ ਹੈ, ਠੀਕ ਹੈ ਜੀ। ਤੇ ਪਲੰਬਿੰਗ ਦਾ ਤਾਂ ਟੋਟਲੀ ਹੈ ਨਾ ਬਈ, ਟੂਟੀਆਂ ਵਗੈਰਾ ਵੀ ਰੱਖਦੇ ਹੋ ਬਈ?
ਟੋਟਲੀ ਸਮਾਨ, ਟੂਟੀਆਂ ਵਗੈਰਾ, ਪਲਾਸਟਿਕ ਦੀਆਂ ਟੂਟੀਆਂ, ਸਟੀਲ ਦੀਆਂ, ਪਿੱਤਲ ਦੀਆਂ ਟੂਟੀਆਂ ਸਾਰੀਆਂ ਆਪਣੇ।
ਪਿੱਤਲ ਦੀਆਂ ਟੂਟੀਆਂ ਸਾਰੀਆਂ। ਤੇ ਰੇਟ ਦਾ ਕੋਈ ਫਰਕ ਨਹੀਂ ਹੈਗਾ ਮਾਨਸਾ ਨਾਲੋਂ, ਜੇਕਰ ਮਹਿੰਗਾ ਤਾਂ ਨਹੀਂ ਮਿਲਦਾ?
ਨਹੀਂ, ਕਿਤੇ ਮਰਜ਼ੀ ਪਤਾ ਕਰ ਲੈ। ਨਹੀਂ ਨਹੀਂ, ਕੋਈ ਮਹਿੰਗਾ ਨਹੀਂ, ਕਿਤੇ ਮਰਜ਼ੀ ਅਗਲਾ ਪਤਾ ਕਰ ਲੈ। ਆਪਾਂ ਪਹਿਲਾਂ ਅਗਲੇ ਨੂੰ ਦੋ ਪਰਚੀਆਂ ਕਹਿ ਦਿੰਦੇ ਵੀ ਬਣਵਾ ਲਓ, ਇੱਕ ਮੇਥੋਂ ਰੇਟ ਪਤਾ ਕਰ ਲਓ, ਐਸਟੀਮੇਟ ਬਣਵਾ ਲਓ, ਫਿਰ ਤੁਸੀਂ ਕਿਤੇ ਬਾਜ਼ਾਰ 'ਚ ਪਤਾ ਕਰ ਲਓ, ਕਿਤੇ ਮਰਜ਼ੀ ਪਤਾ ਕਰ ਲਓ।
ਠੀਕ ਆ ਬਾਈ, ਠੀਕ। ਹਾਂਜੀ, ਠੀਕ ਆ ਜੀ ਗੱਲ, ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ, ਸਹੀ ਗੱਲ ਆ। ਫਿਰ ਉਸ ਤੋਂ ਬਾਅਦ ਤਾਂ ਕੋਈ ਉਹੀ ਨਹੀਂ ਰਹਿੰਦਾ ਹਨਾ ਬਾਈ। ਸੋ ਦੋਸਤੋ, ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਜੋ ਕਿ ਮਕਾਨ ਨਾਲ ਸੰਬੰਧਿਤ, ਤਾਂ ਤੁਸੀਂ ਲੈ ਸਕਦੇ ਹੋ ਬਾਈ ਤੋਂ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਆਪਾਂ ਨੰਬਰ ਸਕਰੀਨ ਤੇ ਦੇਵਾਂਗੇ। ਬਾਈ ਨਟ ਕਾਬਲੇ ਇਹ ਕਾਹਦੇ ਵਾਸਤੇ ਪਏ ਨੇ ਆਪਣੇ?
ਇੱਧਰ
ਨਟ ਕਾਬਲੇ ਪਏ ਆ ਜਿਵੇਂ।
ਬਈ ਨਟ ਪਕੜਾ ਵਾਲੇ ਬਈ ਇੱਥੇ ਨੇੜੇ ਵਰਕਸ਼ਾਪ ਆ ਗਈ, ਇਹ ਸਾਰਾ ਦਿਨ ਆਪਣੇ ਕੋਲੇ ਕਿਸੇ ਨੂੰ ਕੋਈ ਨਟ, ਕੋਈ ਕਿਸੇ ਦੀ ਲੋੜ ਆ, ਪੱਤੀਆਂ ਦੀ ਲੋੜ ਆ, ਕਬਜੇ, ਸਾਰਾ ਕੁਝ ਮਿਲ ਜਾਂਦਾ।
ਠੀਕ ਹੈ ਜੀ, ਓਕੇ। ਹਾਂਜੀ ਹਾਂਜੀ, ਠੀਕ ਹੈ ਬਾਈ, ਉਹ ਲੈ ਜਾਂਦੇ ਆ ਬਾਈ ਹਨਾ। ਬਾਈ ਕੰਡਾ ਵਗੈਰਾ ਲੱਗਿਆ ਹੋਇਆ ਨਾ ਆਪਣੇ ਕੋਲੇ।
ਹਾਂ ਹਾਂ, ਕੰਡਾ ਲੱਗਿਆ ਹੋਇਆ।
ਠੀਕ ਹੈ, ਠੀਕ ਹੈ ਜੀ। ਤੇ ਆਜੋ ਬਾਈ ਇਧਰੋਂ ਦਿਖਾ ਦਿਓ, ਕਾਫੀ ਖੁੱਲੀ ਜਗ੍ਹਾ ਬਣੀ ਹੋਈ ਹੈ ਜੋ ਕਿ ਕਾਫੀ ਰੇਤਾ ਰੂਤਾ ਦਾ ਬਾਈ ਵਾਧੂ ਰੱਖਦੇ ਆ, ਸਟਾਕ ਪੂਰਾ ਹੁੰਦਾ।
ਇੱਕ ਥੋੜੀ ਜਿਹੀ ਸਮੱਸਿਆ ਬਾਈ ਹੁਣ ਆਹ ਪਾਣੀ ਪੂਣੀਆਂ ਕਰਕੇ ਨਾ ਬਰੇਤੀ ਬਹੁਤ ਘੱਟ ਆ ਰਹੀ ਆ।
ਕਿਵੇਂ ਜੀ? ਹਾਂਜੀ ਹਾਂਜੀ, ਬਰੇਤੀ ਘੱਟ ਆ ਰਹੀ ਹੈ।
ਆਪਣੇ ਕੋਲ ਸਟਾਕ ਬਾਹਲਾ ਸੀਗਾ ਤੇ ਆਪਣੇ ਕੋਲ ਹਲੇ ਵੀ ਵਾਧੂ ਪਿਆ ਸਟਾਕ, ਤੇ ਨਵੀਂ ਬਰੇਤੀ ਆ ਰਹੀ ਨਹੀਂ, ਜੇ ਆਉਂਦੀ ਆ ਤਾਂ ਉਹ ਵਧੀਆ ਬਰੇਤੀ ਨਹੀਂ ਆਉਂਦੀ, ਥੋੜੀ ਨਰਮ ਆਉਂਦੀ ਆ।
ਠੀਕ ਹੈ ਜੀ, ਠੀਕ ਆ, ਓਕੇ ਬਾਈ, ਓਕੇ, ਠੀਕ ਆ ਗੱਲ। ਹਾਂਜੀ, ਵਧੀਆ ਬਰੇਤੀ ਨੇ।
ਆਪਣੇ ਕੋਲੇ ਵਧੀਆ ਬਰੇਤੀ ਪਈ ਆ ਹਲੇ।
ਨਾ ਨਾ, ਠੀਕ ਆ ਬਾਈ ਗੱਲ, ਮਤਲਬ ਕਿ ਕਾਫੀ ਰਹਿੰਦਾ ਸਟਾਕ, ਕੋਈ ਕਦੇ ਵੀ ਉਹ ਨਹੀਂ ਹੁੰਦਾ ਮਤਲਬ।
ਹਾਂ ਉਹ ਹਾਂ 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 ਹਾਂ
ਠੀਕ ਆ ਜੀ ਗੱਲ। ਤੇ ਇਹ ਬਾਈ ਮਸ਼ੀਨ ਵਗੈਰਾ ਰੋੜੀ ਕੁੱਟਣ ਵਗੈਰਾ ਦਾ ਸਾਰਾ ਸਮਾਨ ਹੀ ਹੈ ਵੀ?
ਉਹ ਰੋੜੀ ਵਾਲੀ ਮਸ਼ੀਨ ਵੀ ਦੁਰਮਟ ਮਸ਼ੀਨਾਂ ਨੇ ਬਾਈ, ਦੋ ਦੋ ਆਪਣੇ ਕੋਲੇ ਦੁਰਮਟ ਮਸ਼ੀਨਾਂ ਨੇ।
ਅੱਛਾ, ਦੁਰਮੰਡ ਮਸ਼ੀਨਾਂ। ਤੇ ਉਹ ਦੂਜੀ ਟੀਮ ਤਾਂ ਨਹੀਂ ਹੈਗੀ ਤੁਹਾਡੇ ਕੋਲ ਬਾਈ ਜਿਹੜੀ ਕਿ ਆਪਾਂ ਛੱਤ ਪਾਉਣ ਵਾਸਤੇ ਭੇਜਦੇ ਹੋ?
ਨਹੀਂ, ਉਹ ਨਹੀਂ ਹੈਗੀ ਬਾਈ, ਫਿਰ ਕੱਲੇ ਜਾਣੇ ਆ ਨਾ, ਆਪਣੇ ਕੋਲ ਉਹ ਮਸ਼ੀਨ ਵੀ ਹੈ ਨਹੀਂ।
ਤੇ ਮਸ਼ੀਨ ਹੈਗੀ ਆ? ਅੱਛਾ, ਮਸ਼ੀਨ ਉਹ ਰੱਖੀ ਨਹੀਂ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਉਹ ਆਪਣੇ ਨੇੜਿਓਂ ਮਿਲ ਜਾਂਦੀ, ਜਵਾਰਕੇ ਤੋਂ ਮਿਲ ਜਾਂਦੀ।
ਤੇ ਮਿਕਸਰ ਹੈਗਾ ਬਸ?
ਮਿਕਸਚਰ ਹੈਗੇ ਨੇ, ਹਾਂ ਮਿਕਸਚਰ ਹੈਗਾ, ਰੋੜੀ ਕੁੱਟਣੀਆਂ ਦੋ ਮਸ਼ੀਨਾਂ ਨੇ, ਦੁਰਮਟ ਮਸ਼ੀਨਾਂ ਨੇ।
ਠੀਕ ਹੈ, ਦੋ ਮਸ਼ੀਨਾਂ ਨੇ। ਠੀਕ ਹੈ, ਠੀਕ ਆ।
ਹਾਂ
ਸੋ ਦੋਸਤੋ, ਜਿੰਨਾ ਵੀ ਮਟੀਰੀਅਲ ਵੀਰੇ ਕੋਲ ਹੈਗਾ ਤੇ ਉਹ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ। ਸੋ ਬਾਈ ਨਾਲ ਕਦੋਂ ਵੀ ਕੰਟੈਕਟ ਕਰ ਸਕਦੇ ਹੋ ਤੁਸੀਂ। ਵੀਰੇ ਦੇ ਕਹਿਣ ਮੁਤਾਬਕ ਕਾਫੀ ਪੰਚਾਇਤਾਂ ਦੇ ਵਿੱਚ ਜੋ ਕਿ ਸਰਕਾਰੀ ਬਿਲਡਿੰਗਾਂ ਬਣਦੀਆਂ ਨੇ ਜਾਂ ਗਲੀਆਂ ਬਣਦੀਆਂ, ਉੱਥੇ ਵੀ ਸਮਾਨ ਜਾਂਦਾ ਹੈ। ਬਾਈ ਮੈਂ ਸੁਣਿਆ ਉਧਰ ਮੂਸੇ ਤੱਕ ਵੀ ਜਾਂਦਾ ਹੈ ਨਾ?
ਹਾਂ ਹਾਂ, ਮੂਸੇ ਜਾਂਦਾ ਬਾਈ, ਮਨ ਨਹੀਂ ਜਾਂਦਾ।
ਹਾਂ, ਕਾਫੀ ਕੋਠੀਆਂ ਪਈਆਂ ਉਧਰ। ਹਾਂਜੀ ਹਾਂ, ਠੀਕ ਆ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਸੋ ਕਿਵੇਂ ਲੱਗਿਆ ਵੀਰੇ ਦਾ ਕੰਮ। ਤੇ ਵੀਰੇ ਨੇ ਦੇ ਦੱਸਣ ਮੁਤਾਬਕ ਜੋ ਤੁਸੀਂ ਕਿਤੋਂ ਵੀ ਮਤਲਬ ਰੇਟ ਵਗੈਰਾ ਬਣਾ ਸਕਦੇ ਹੋ, ਉਸ ਤੋਂ ਬਾਅਦ ਇੱਥੇ ਤੁਸੀਂ ਪਤਾ ਕਰੋਗੇ ਤਾਂ ਤੁਹਾਨੂੰ ਰੁਪਈਆ 2 ਰੁਪਏ ਸਸਤਾ ਹੀ ਮਿਲੂਗਾ ਤੇ ਮਹਿੰਗਾ ਨਹੀਂ ਮਿਲਦਾ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।